ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ Japji Sahib ਦੀ ਅੱਠਵੀਂ ਪੌੜੀ ਤੇ ਵਿਚਾਰ ਕਰਾਂਗੇ ਤੇ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਗੁਰੂ ਨਾਨਕ ਦੇਵ ਜੀ ਸਾਨੂੰ ਇਸ ਪੌੜੀ ਦੇ ਵਿੱਚ ਕੀ ਸਮਝਾਉਣਾ ਚਾਹੁੰਦੇ ਨੇ। ਇਹ ਪੌੜੀ ਅੱਠਵੀਂ, ਨੌਵੀਂ, ਦਸਵੀਂ ਤੇ ਗਿਆਰ੍ਹਵੀਂ ਦੇ ਵਿੱਚ ਸੁਣੀਐ ਤੇ ਗੱਲ ਕੀਤੀ ਗਈ ਹੈ, ਜਿੱਦਾਂ ਕਿ ਸੁਣੀਐ ਸਿੱਧ ਪੀਰ ਸੁਰਨਾਥ, ਸੁਣੀਐ ਧਰਤ ਧਵਲ ਆਕਾਸ਼। ਸੋ ਹੁਣ ਸਭ ਤੋਂ ਪਹਿਲਾਂ ਆਪਾਂ ਜਾਣੀਏ ਕਿ ਸੁਣੀਐ ਹੈ ਕੀ, ਸੁਣੀਐ ਦਾ ਭਾਵ ਕੀ ਹੈ। ਸੁਣੀਐ ਦਾ ਭਾਵ ਹੈ ਕਿ ਪਰਮਾਤਮਾ ਕਹੇਗਾ ਤੇ ਜਗਿਆਸੂ ਸੁਣੇਗਾ। ਜਗਿਆਸੂ ਉਹ ਜੋ ਸੁਣਨਾ ਚਾਹੁੰਦਾ ਹੈ, ਉਹ ਸੁਣ ਕੇ ਮਨ ਵਿੱਚ ਧਾਰਨ ਕਰੇਗਾ ਤੇ ਉਸ ਉੱਪਰ ਅਮਲ ਕਰੇਗਾ। ਤੇ ਇਹ ਸੁਣੀਏ ਦੇ ਫਲ ਕੀ ਹਨ, ਇਹ ਬਾਬਾ ਜੀ ਅੱਠਵੀਂ, ਨੌਵੀਂ, ਦਸਵੀਂ ਤੇ ਗਿਆਰ੍ਹਵੀਂ ਪੌੜੀ ਵਿੱਚ ਦੱਸਦੇ ਹਨ, ਪਰ ਅੱਜ ਆਪਾਂ ਸਿਰਫ ਅੱਠਵੀਂ ਪੌੜੀ ਦੀ ਵਿਆਖਿਆ ਕਰਾਂਗੇ। ਸੁਣਿਐ ਸਿੱਧ ਪੀਰ ਸੁਰਨਾਥ। ਸਿੱਧ, ਸਿੱਧ ਪੁਰਖ, ਪੀਰ ਇਹ ਇਸਲਾਮ ਦਾ ਸ਼ਬਦ ਹੈ ਕਿ ਬਹੁਤ ਪਹੁੰਚਿਆ ਹੋਇਆ। ਸੁਰ, ਸੁਰ ਮੀਨਜ਼ ਦੇਵਤਾ ਤੇ ਨਾਥ ਮੀਨਜ਼ ਸੁਆਮੀ, ਪ੍ਰਭੂ। ਉਸ ਨਾਲ ਸੁਰਤ ਜੋੜਨ ਨਾਲ ਤੇ ਧੁਰ ਅੰਦਰੋਂ ਨਾਮ ਸੁਣਨ ਨਾਲ ਆਮ ਇਨਸਾਨਾਂ ਨੂੰ ਉਹ ਅਵਸਥਾਵਾਂ ਪ੍ਰਾਪਤ ਹੋ ਜਾਂਦੀਆਂ ਨੇ ਜਿਹੜੀਆਂ ਵੱਡੀਆਂ ਵੱਡੀਆਂ ਸਾਧਨਾਵਾਂ ਕਰਨ ਦੇ ਨਾਲ, ਭਾਵ ਤਪ ਆਦਿ ਕਰਨ ਦੇ ਨਾਲ ਸਿੱਧ ਪੁਰਖਾਂ ਨੂੰ ਪ੍ਰਾਪਤ ਹੁੰਦੀਆਂ ਨੇ। ਸੁੱਧ, ਪੀਰ, ਸੁਰ, ਨਾਥ ਵਰਗੀਆਂ ਅਵਸਥਾਵਾਂ। ਆਪਣੇ ਧੁਰ ਅੰਦਰ ਨਾਮ ਨੂੰ ਵਸਾ ਕੇ ਉਸ ਨੂੰ ਸੁਣਨ ਵਾਲਾ ਗੁਰਮੁਖ ਇਹਨਾਂ ਅਵਸਥਾਵਾਂ ਤੇ ਸਿਰਫ ਉਸ ਦੇ ਨਾਮ ਦੇ ਸਹਾਰੇ ਹੀ ਪਹੁੰਚ ਜਾਂਦਾ ਹੈ। ਉਸ ਨੂੰ ਕੋਈ ਤਪ ਆਦਿ ਕਰਨ ਦੀ ਕੋਈ ਲੋੜ ਨਹੀਂ ਹੁੰਦੀ। ਸੁਣਿਐ ਧਰਤ ਧਵਲ ਆਕਾਸ਼। ਧਵਲ ਧਰਤੀ ਦੇ ਥੱਲੇ, ਧਰਤ ਧਰਤੀ ਤੇ ਆਕਾਸ਼ ਉਸ ਤੋਂ ਉੱਪਰ। ਇੱਥੇ ਗੁਰੂ ਨਾਨਕ ਦੇਵ ਜੀ ਕਹਿੰਦੇ ਨੇ ਕਿ ਸ਼ਬਦ ਸੁਣਨ ਵਾਲੇ ਨੂੰ ਉਸ ਪਰਮਾਤਮਾ ਦੀ ਬਣਾਈ ਕੁਦਰਤ ਦੇ ਗੁੱਝੇ ਭੇਤਾਂ ਦਾ ਪਤਾ ਲੱਗਦਾ ਹੈ, ਭਾਵ ਉਸ ਨੂੰ ਸਭ ਸਮਝ ਪੈ ਜਾਂਦੀ ਹੈ। ਸੁਣਿਐ ਦੀਪ ਲੋਅ ਪਾਤਾਲ। ਦੀਪ ਭਾਵ ਆਈਲੈਂਡ, ਉਹ ਧਰਤੀ ਦਾ ਟੁਕੜਾ ਜਿਸ ਦੇ ਚਾਰ ਚੁਫੇਰੇ ਪਾਣੀ ਹੁੰਦਾ ਹੈ। ਲੋਅ ਭਾਵ ਇਸ ਦੁਨੀਆ ਤੋਂ ਇਲਾਵਾ ਹੋਰ ਦੁਨੀਆ, ਤੇ ਪਤਾਲ ਧਰਤੀ ਤੋਂ ਥੱਲੇ, ਧਰਤੀ ਤੋਂ ਥੱਲੇ ਦੀ ਦੁਨੀਆ। ਸੋ ਬਾਬਾ ਜੀ ਕਹਿੰਦੇ ਨੇ ਉਸ ਦੇ ਨਾਮ ਨੂੰ ਸੁਣਨ ਦੇ ਨਾਲ, ਉਸ ਨਾਲ ਧੁਰ ਅੰਦਰੋਂ ਸੁਰਤ ਜੋੜਨ ਦੇ ਨਾਲ ਦੀਪ ਲੋਅ ਪਤਾਲ ਦੇ ਗੁੱਝੇ ਭੇਦਾਂ ਦਾ ਵੀ ਪਤਾ ਲੱਗਦਾ ਹੈ। ਸੁਣਿਐ ਪੋਹਿ ਨਾ ਸਕੈ ਕਾਲ। ਬਾਬਾ ਜੀ ਕਹਿੰਦੇ ਜਿਹੜਾ ਧੁਰ ਸ਼ਬਦ ਨਾਲ ਜੁੜ ਜਾਂਦਾ ਹੈ ਉਸ ਨੂੰ ਮੌਤ ਪੋਹ ਨਹੀਂ ਸਕਦੀ, ਭਾਵ ਡਰਾ ਨਹੀਂ ਸਕਦੀ। ਉਸ ਅੰਦਰ ਅਡੋਲਤਾ ਆ ਜਾਂਦੀ ਹੈ ਤੇ ਉਹ ਨਿਰਭਉ ਹੋ ਜਾਂਦਾ ਹੈ। ਨਾਨਕ ਭਗਤਾ ਸਦਾ ਵਿਗਾਸ। ਵਿਗਾਸ ਮੀਨਸ ਖੇੜਾ। ਹੇ ਨਾਨਕ, ਤੇਰੇ ਭਗਤਾਂ ਦੇ ਮਨ ਵਿੱਚ ਹਮੇਸ਼ਾ ਖੇੜਾ ਹੀ ਬਣਿਆ ਰਹਿੰਦਾ ਹੈ।
ਹੋਰ ਕੋਈ ਵੀ ਦੁਨਿਆਵੀ ਪ੍ਰਾਪਤੀਆਂ ਦਾ ਅਸਰ ਤੁਹਾਨੂੰ ਸਦਾ ਖੇੜੇ ਵਿੱਚ ਨਹੀਂ ਰੱਖ ਸਕਦਾ। ਰੱਖ ਸਕਦਾ ਹੈ ਤਾਂ ਸਿਰਫ ਉਹ ਪਰਮਾਤਮਾ ਤੇ ਉਸ ਦਾ ਸੱਚਾ ਨਾਮ ਜੋ ਸਾਡੇ ਦਿਲ ਵਿੱਚ ਵਸਿਆ ਹੋਵੇ। ਸੁਣਿਐ ਦੂਖ ਪਾਪ ਕਾ ਨਾਸ਼, ਭਾਵ ਬਾਬਾ ਜੀ ਕਹਿੰਦੇ ਨੇ ਜਿਹੜਾ ਮਨੁੱਖ ਉਸ ਦੇ ਨਾਮ ਨਾਲ ਜੁੜ ਜਾਂਦਾ ਹੈ, ਉਸ ਦੇ ਸਾਰੇ ਦੁੱਖਾਂ ਤੇ ਪਾਪਾਂ ਦਾ ਨਾਸ਼ ਹੋ ਜਾਂਦਾ ਹੈ। ਉਸਨੇ ਆਪਣੇ ਪਾਸਟ ਵਿੱਚ ਕਿੰਨੇ ਵੀ ਗੁਨਾਹ ਜਾਂ ਪਾਪ ਕੀਤੇ ਹੋਣ, ਪਰ ਹੁਣ ਉਸ ਦੀ ਧੁਰ ਅੰਦਰ ਤੋਂ ਉਸ ਰੱਬ ਦੇ ਨਾਲ ਸੁਰਤ ਜੁੜ ਗਈ ਹੋਵੇ ਤਾਂ ਉਸ ਦੇ ਕੀਤੇ ਸਾਰੇ ਗੁਨਾਹ ਤੇ ਪਾਪ ਉਹ ਵਾਹਿਗੁਰੂ ਆਪ ਨਸ਼ਟ ਕਰ ਦਿੰਦਾ ਹੈ। ਭਾਵ ਨਾਮ ਹੀ ਉੱਤਮ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਨੂੰ ਆਪਾਂ ਨੌਵੀਂ ਪੌੜੀ ਦੀ ਵਿਆਖਿਆ ਕਰਾਂਗੇ। ਹੇ ਵਾਹਿਗੁਰੂ, ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ ਕਰਨੀ।